Arjun Dhillon, ਜੋ ਕਿ ਤੁਹਾਡਾ ਫੇਵਰੇਟ ਸਿੰਗਰ ਹੈ ਔਰ ਮੇਰਾ ਵੀ ਹੈ, ਜਿਸ ਦੇ ਆਪਾਂ YouTube ਤੇ Song ਸੁਣਦੇ ਹੀ ਰਹਿੰਦੇ ਹਾਂ।
ਦੀਆਂ ਅੱਖਾਂ ਰਾਜੀਨਾਮੇ ਹੋਏ ਰਹਿੰਦੇ ਆ ਨੀ, ਤਾਂ ਹੀ ਮੁੰਡੇ ਜ਼ੁਲਫਾਂ ਦੀ ਛਾਵੇਂ ਹੋਏ ਰਹਿੰਦੇ ਆ। ਉਹ ਸਭ ਨਾਲ ਬੋਲਦੇ ਨੀ ਦਿਲ ਵਾਲੇ ਵਰਗੇ।
ਤਾਂ ਦੋਸਤੋ, ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ Arjun Dhillon ਆਪਣੇ YouTube channel ਤੋਂ ਕਿੰਨੀ ਕਮਾਈ ਕਰ ਲੈਂਦਾ ਹੈ। ਤਾਂ ਦੋਸਤੋ, ਜੇਕਰ ਤੁਸੀਂ Arjun Dhillon ਦੇ Song ਸੁਣਦੇ ਹੋ ਔਰ ਉਸ ਦੇ Song ਪਸੰਦ ਕਰਦੇ ਹੋ, ਤਾਂ ਦੋਸਤੋ, ਇਸ ਵੀਡੀਓ ਨੂੰ ਵੀ Arjun Dhillon ਲਈ ਲਾਈਕ ਜ਼ਰੂਰ ਕਰ ਦੇਣਾ। ਤਾਂ ਚਲੋ ਦੋਸਤੋ, ਜ਼ਿਆਦਾ ਨਾ ਟਾਈਮ ਖਰਾਬ ਕਰਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ। Arjun Dhillon, ਜਿਸ ਨੂੰ ਤੁਸੀਂ YouTube ਤੇ ਇਹ ਵਾਲੀਆਂ ਲਾਈਨਾਂ ਸਰਚ ਕਰਕੇ YouTube ਤੇ Arjun Dhillon ਦੇ Song ਸੁਣਦੇ ਹੋ,
ਨਾਗ ਕਿਹੜੇ ਸੱਪ ਅਸੀਂ ਸਾਰਿਆਂ ਤੋਂ ਅੱਪ ਹੈ, ਨੱਪ ਦੇਣ ਸਿਰੀ ਜ਼ਹਿਰ ਚੜਨ ਨਹੀਂ ਦਿੰਦੇ, ਦੁਨੀਆ ਜਿਉਂ ਨਹੀਂ ਦਿੰਦੀ ਨੀ ਯਾਰ ਮਰਨ ਨਹੀਂ ਦਿੰਦੇ।
ਜੋ ਕਿ ਇਹ ਵਾਲਾ ਚੈਨਲ ਤੁਹਾਨੂੰ YouTube ਤੇ ਪਹਿਲੇ ਨੰਬਰ ਤੇ ਹੀ ਦੇਖਣ ਨੂੰ ਮਿਲ ਜਾਂਦਾ ਹੈ। Arjun Dhillon ਦਾ ਆਪਣਾ ਅਫੀਸ਼ੀਅਲ YouTube channel ਹੈ ਔਰ ਇਸ ਦੇ ਸਬਸਕ੍ਰਾਈਬਰ 5,70,000 ਨੇ। ਇਸ ਚੈਨਲ ਨੂੰ 21 ਅਕਤੂਬਰ 2023 ਨੂੰ ਬਣਾਇਆ ਗਿਆ ਸੀ ਔਰ ਇਸ ਚੈਨਲ ਦੇ ਟੋਟਲ ਵਿਊਜ਼ ਤੁਸੀਂ ਵੇਖ ਸਕਦੇ ਹੋ। ਔਰ ਜਦੋਂ ਹੀ ਤੁਸੀਂ ਕੋਈ ਵੀ Song YouTube ਤੇ ਸਰਚ ਕਰਕੇ ਦੇਖਣ ਲੱਗਦੇ ਹੋ, ਤਾਂ ਤੁਹਾਨੂੰ ਸਭ ਤੋਂ ਪਹਿਲਾਂ ਐਡ ਦੇਖਣ ਨੂੰ ਮਿਲਦੀ ਹੈ। ਸਿਰਫ ਉਹਨਾਂ ਐਡਾਂ ਦੀ Arjun Dhillon ਇੱਕ ਮੰਥਲੀ YouTube ਤੋਂ ਕਿੰਨੀ ਇਨਕਮ ਕਰਦਾ ਹੈ। ਤੋਂ ਸਭ ਤੋਂ ਪਹਿਲਾਂ ਮੈਂ ਸਰਚ ਕਰੂੰਗਾ ਸੋਸ਼ਲ ਬਲੇਡ ਦੀ ਇੱਕ ਵੈਬਸਾਈਟ, ਜੋ ਕਿ ਤੁਸੀਂ ਵੀ ਕਿਸੇ ਵੀ ਯੂਟਿਊਬਰ ਦੀ ਅਰਨਿੰਗ ਦੇਖ ਸਕਦੇ ਹੋ। ਤੇ ਹਾਂਜੀ, ਤੁਸੀਂ ਵੇਖ ਹੀ ਰਹੇ ਹੋ, ਇਹ ਵੈਬਸਾਈਟ ਕਲੀਅਰ ਦੱਸ ਰਹੀ ਹੈ Arjun Dhillon ਇੱਕ ਮੰਥ ਵਿੱਚ $2800 ਤੋਂ ਲੈ ਕੇ $4400 ਤੱਕ ਕਮਾਉਂਦਾ ਹੈ। ਤਾਂ ਚਲੋ ਹੁਣ ਆਪਾਂ 2800 ਡਾਲਰਾਂ ਨੂੰ ਕਨਵਰਟ ਕਰਦੇ ਹਾਂ ਇੰਡੀਆ ਕਰੰਸੀ ਵਿੱਚ, 1 ਡਾਲਰ ਦੀ 80 ਰੁਪਏ ਕੀਮਤ ਮੰਨ ਕੇ, ਤਾਂ ਫਿਰ ਇਸ ਦੀ ਕੀਮਤ ਬਣਦੀ ਹੈ 2,24,000, ਜੋ ਕਿ Arjun Dhillon monthly YouTube ਤੋਂ ਇਨਕਮ ਕਰਦਾ ਹੈ। ਤੇ ਦੋਸਤੋ, ਤੁਹਾਨੂੰ ਇਹ ਵੀਡੀਓ ਦੇਖ ਕੇ Arjun Dhillon ਦੀ ਮੰਥਲੀ YouTube income ਪਤਾ ਲੱਗ ਹੀ ਗਈ ਹੋਣੀ ਹੈ। ਜੇਕਰ ਤੁਹਾਨੂੰ ਦੋਸਤੋ ਇਹ ਵੀਡੀਓ ਵਧੀਆ ਲੱਗੀ, ਤਾਂ ਵੀਡੀਓ ਨੂੰ ਲਾਈਕ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦਾ ਹੈ ਤੁਹਾਨੂੰ ਨੈਕਸਟ ਵੀਡੀਓ ਤੇ।